ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਇਸ ਵਿਚਾਰ ਚਰਚਾ ਵਿੱਚ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਆਏ ਅੱਜ ਦੇ ਹੁਕਮਨਾਮੇ ਤੇ ਗੱਲ ਕਰਾਂਗੇ।
ਹਾਂਜੀ, ਇਹ ਹੁਕਮਨਾਮਾ ਸਾਹਿਬ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਦਾ ਹੈ।
ਤੇ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੱਤ ਸੌ ਛਿਆਨਵੇਂ ਤੇ ਦਰਜ ਹੈ।
ਬਿਲਕੁਲ, ਰਾਗ ਬਿਲਾਵਲ ਵਿੱਚ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦੀ ਬਾਣੀ।
ਤੇ ਅੱਜ ਦਾ ਮੁੱਖ ਵਿਸ਼ਾ ਹੈ ਗੁਰੂ ਸਾਹਿਬ ਦੇ ਨਜ਼ਰੀਏ ਤੋਂ ਕਿਹੜੀ ਚੀਜ਼ ਸਾਡੀ ਜ਼ਿੰਦਗੀ ਨੂੰ ਸਫਲ ਬਣਾਉਂਦੀ ਹੈ
ਤੇ ਕਿਹੜੀ ਚੀਜ਼ ਉਸ ਨੂੰ ਐਵੇਂ ਹੀ ਗੁਆ ਦਿੰਦੀ ਹੈ, ਵਿਅਰਥ ਕਰ ਦਿੰਦੀ ਹੈ।
ਹਾਂਜੀ, ਗੁਰੂ ਸਾਹਿਬ ਸ਼ੁਰੂਆਤ ਹੀ ਬੜੇ ਕਹਿ ਲਓ ਤਕੜੇ ਸ਼ਬਦਾਂ ਨਾਲ ਕਰਦੇ ਨੇ।
ਹਾਂਜੀ, ਪਹਿਲੀ ਤੁਕ ਹੈ ਥ੍ਰਿਗ ਥ੍ਰਿਗ ਖਾਇਆ, ਥ੍ਰਿਗ ਥ੍ਰਿਗ ਸੋਇਆ, ਥ੍ਰਿਗ ਥ੍ਰਿਗ ਕਾਪੜ ਅੰਗ ਚੜਾਇਆ।
ਤੇ ਅੱਗੇ ਹੈ ਥ੍ਰਿਗ ਸਰੀਰ ਕੁਟੰਬ ਸਹਿਤ ਸਿਓ ਜਿਤ ਹੁਣ ਖਸਮ ਨਾ ਪਾਇਆ। ਇਹ ਤਾਂ ਸੋਚਣ ਵਾਲੀ ਗੱਲ ਹੈ, ਮਤਲਬ ਖਾਣਾ, ਸੋਣਾ, ਕੱਪੜੇ ਪਾਉਣੇ,
ਇੱਥੋਂ ਤੱਕ ਕਿ ਸਰੀਰ ਤੇ ਆਪਣਾ ਪਰਿਵਾਰ ਵੀ।
ਇਹ ਸਭ ਥ੍ਰਿਗ ਫਿਟਕਾਰਯੋਗ ਹੈ। ਇਹ ਕਿਵੇਂ ਹੋ ਸਕਦਾ? ਇਹ ਤਾਂ ਰੋਜ਼ ਦੀਆਂ ਲੋੜਾਂ ਨੇ।
ਹਾਂਜੀ, ਸਵਾਲ ਬਹੁਤ ਵਾਜਿਬ ਹੈ। ਦੇਖੋ ਜੀ, ਗੁਰੂ ਸਾਹਿਬ ਦਾ ਭਾਵ ਇਹ ਨਹੀਂ ਕਿ ਇਹ ਚੀਜ਼ਾਂ ਆਪਣੇ ਆਪ 'ਚ ਮਾੜੀਆਂ ਨੇ ਜਾਂ ਇਹ ਕਿ ਸਾਨੂੰ ਖਾਣਾ ਪੀਣਾ, ਸੋਣਾ, ਪਰਿਵਾਰ ਛੱਡ ਦੇਣਾ ਚਾਹੀਦਾ ਹੈ।
ਅੱਛਾ,
ਆਹਾਂ, ਅਸਲ ਨੁਕਤਾ ਇਹ ਹੈ ਕਿ ਜੇ ਅਸੀਂ ਜ਼ਿੰਦਗੀ ਦਾ ਜੋ ਮੁੱਖ ਮਕਸਦ ਹੈ,
ਯਾਨੀ ਖਸਮ ਨੂੰ ਪਾਣਾ, ਪ੍ਰਭੂ ਮਿਲਾਪ,
ਹਾਂ, ਜੇ ਉਹ ਮਕਸਦ ਹੀ ਭੁੱਲ ਗਏ, ਜੇ ਉਸ ਪਾਸੇ ਧਿਆਨ ਹੀ ਨਹੀਂ, ਤਾਂ ਫਿਰ ਇਹ ਸਾਰੀਆਂ ਚੀਜ਼ਾਂ ਭਾਵੇਂ ਕਿੰਨੀਆਂ ਵੀ ਜ਼ਰੂਰੀ ਜਾਂ ਚੰਗੀਆਂ ਲੱਗਣ, ਆਪਣਾ ਅਸਲ ਮੁੱਲ ਗਵਾ ਬੈਠਦੀਆਂ ਨੇ।
ਮਤਲਬ ਉਹ ਫਿਟਕਾਰਯੋਗ ਉਦੋਂ ਬਣ ਜਾਂਦੀਆਂ ਨੇ ਜਦੋਂ ਉਹ ਸਾਨੂੰ ਅਸਲ ਮਕਸਦ ਤੋਂ ਦੂਰ ਲੈ ਜਾਣ।
ਬਿਲਕੁਲ। ਇਹ ਸਮਝੋ ਕਿ ਜੇ ਅਸੀਂ ਸਫ਼ਰ ਤੇ ਜਾਣਾ ਹੋਵੇ ਦਿੱਲੀ, ਪਰ ਗੱਡੀ ਚੜ੍ਹ ਜਾਈਏ ਲਾਹੌਰ ਵਾਲੀ, ਤਾਂ ਗੱਡੀ ਭਾਵੇਂ ਜਿੰਨੀ ਮਰਜ਼ੀ ਵਧੀਆ ਹੋਵੇ, ਉਹ ਸਾਨੂੰ ਮੰਜ਼ਿਲ ਤੇ ਤਾਂ ਨਹੀਂ ਪਹੁੰਚਾਏਗੀ।
ਸਹੀ ਗੱਲ ਹੈ। ਤਾਂ ਮਤਲਬ ਸਾਰਾ ਜ਼ੋਰ ਸਾਡੀ ਸੁਰਤ ਤੇ ਹੈ, ਸਾਡੇ ਧਿਆਨ ਤੇ ਹੈ।
ਹਾਂਜੀ, ਤੇ ਇਸੇ ਗੱਲ ਨੂੰ ਅੱਗੇ ਤੋੜਦਿਆਂ ਗੁਰੂ ਸਾਹਿਬ ਇੱਕ ਬਹੁਤ ਖੂਬਸੂਰਤ ਉਦਾਹਰਣ ਦਿੰਦੇ ਨੇ।
ਹਾਂ, ਉਹ ਪੌੜੀ ਵਾਲੀ ਗੱਲ, ਪੌੜੀ ਛੁੜਕੀ ਫਿਰ ਹੱਥ ਨਾ ਆਵੇ, ਅਹਿਲਾ ਜਨਮ ਗਵਾਇਆ। ਇਸ ਦਾ ਕੀ ਭਾਵ ਹੈ?
ਵੇਖੋ, ਗੁਰੂ ਸਾਹਿਬ ਮਨੁੱਖਾ ਜਨਮ ਨੂੰ, ਇਸ ਜ਼ਿੰਦਗੀ ਨੂੰ ਇੱਕ ਪੌੜੀ ਯਾਨੀ ਇੱਕ ਸੀੜ੍ਹੀ ਕਹਿ ਰਹੇ ਨੇ।
ਅੱਛਾ, ਸੀੜ੍ਹੀ ਕਿਸ ਲਈ?
ਪ੍ਰਭੂ ਤੱਕ ਪਹੁੰਚਣ ਲਈ। ਇਹ ਇੱਕ ਮੌਕਾ ਹੈ, ਇੱਕ ਜ਼ਰੀਆ ਹੈ ਉੱਪਰ ਚੜ੍ਹਨ ਦਾ, ਪਰਮਾਤਮਾ ਨਾਲ ਜੁੜਨ ਦਾ। ਪਰ ਜੇ ਇਹ ਪੌੜੀ ਹੱਥੋਂ ਛੁੱਟ ਗਈ, ਛੁੜਕੀ, ਮਤਲਬ ਜੇ ਇਹ ਮੌਕਾ ਗਵਾ ਲਿਆ,
ਜੇ ਇਸ ਜੀਵਨ ਵਿੱਚ ਪ੍ਰਭੂ ਵਾਲੇ ਪਾਸੇ ਤੁਰੇ ਹੀ ਨਹੀਂ,
ਤਾਂ ਫਿਰ ਇਹ ਦੁਬਾਰਾ ਹੱਥ ਨਹੀਂ ਆਉਣੀ ਤੇ ਇਹ ਅਹਿਲਾ ਜਨਮ, ਇਹ ਅਨਮੋਲ ਜੀਵਨ ਐਵੇਂ ਹੀ ਬਰਬਾਦ ਹੋ ਜਾਂਦਾ ਹੈ।
ਹੂੰ, ਇਹ ਗੱਲ ਤਾਂ ਅੱਜਕੱਲ ਬਹੁਤ ਦੇਖਣ ਨੂੰ ਮਿਲਦੀ ਹੈ। ਲੋਕਾਂ ਕੋਲ ਸਭ ਕੁਝ ਹੁੰਦਾ ਹੈ, ਪਰ ਫਿਰ ਵੀ ਇੱਕ ਖਾਲੀਪਣ ਜਿਹਾ ਮਹਿਸੂਸ ਕਰਦੇ ਨੇ।
ਹਾਂ, ਇੱਕ ਬੇਚੈਨੀ, ਇੱਕ ਅਸੰਤੁਸ਼ਟੀ, ਸ਼ਾਇਦ ਇਹ ਉਹੀ ਅਹਿਸਾਸ ਹੁੰਦਾ ਹੈ ਕਿ ਜ਼ਿੰਦਗੀ ਦਾ ਅਸਲ ਮਕਸਦ, ਉਹ ਪੌੜੀ ਚੜ੍ਹਨਾ, ਕਿਤੇ ਰਹਿ ਗਿਆ।
ਤਾਂ ਫਿਰ ਅਸੀਂ ਇਸ ਪੌੜੀ ਤੋਂ ਖੁੰਝਦੇ ਕਿਉਂ ਹਾਂ? ਕੀ ਰੋਕਦਾ ਸਾਨੂੰ? ਕੋਈ ਖਾਸ ਕਾਰਨ?
ਗੁਰੂ ਸਾਹਿਬ ਉਹ ਵੀ ਦੱਸਦੇ ਨੇ, ਉਹ ਫਰਮਾਉਂਦੇ ਨੇ, ਦੂਜਾ ਪਾਉ ਨਾ ਦੇਈ ਲਿਵ ਲਾਗਣ, ਜਿਨ ਹਰ ਕੇ ਚਰਨ ਵਿਸਾਰੇ।
ਦੂਜਾ ਪਾਉ, ਇਸ ਦਾ ਕੀ ਮਤਲਬ ਹੋਇਆ?
ਦੂਜਾ ਪਾਉ ਦਾ ਮਤਲਬ ਹੈ ਪ੍ਰਭੂ ਨੂੰ ਛੱਡ ਕੇ ਕਿਸੇ ਹੋਰ ਚੀਜ਼ ਨਾਲ ਪਿਆਰ ਪਾ ਲੈਣਾ।
ਇੱਕ ਤੋਂ ਬਿਨਾਂ ਦੂਜੇ ਨਾਲ ਮੋਹ।
ਜਿਵੇਂ ਕਿ ਮਾਇਆ, ਦੁਨਿਆਵੀ ਚੀਜ਼ਾਂ, ਆਪਣਾ ਆਪਾ, ਹੰਕਾਰ।
ਹਾਂਜੀ, ਬਿਲਕੁਲ। ਪੈਸਾ, ਪਰਿਵਾਰ, ਸ਼ੋਹਰਤ, ਆਪਣੀ ਹਉਮੈ, ਜਦੋਂ ਇਹ ਚੀਜ਼ਾਂ ਸਾਡੇ ਤੇ ਹਾਵੀ ਹੋ ਜਾਂਦੀਆਂ ਨੇ ਤਾਂ ਇਹ ਦੂਜਾ ਪਾਉ ਬਣ ਜਾਂਦਾ ਹੈ, ਤੇ ਇਹੀ ਦੂਜਾ ਪਾਉ ਸਾਨੂੰ ਪ੍ਰਭੂ ਦੇ ਚਰਨਾਂ ਵਿੱਚ ਲਿਵ ਨਹੀਂ ਲਾਉਣ ਦਿੰਦਾ।
ਲਿਵ ਮਤਲਬ ਸੁਰਤ ਜੁੜਨੀ।
ਹਾਂ, ਇੱਕ ਲਗਾਤਾਰ ਧਿਆਨ, ਇੱਕ ਪ੍ਰੇਮ ਭਰੀ ਇਕਾਗਰਤਾ। ਇਹ ਦੂਜਾ ਪਾਉ ਸਾਨੂੰ ਪ੍ਰਭੂ ਨੂੰ ਭੁਲਾ ਦਿੰਦਾ ਹੈ, ਉਸ ਦੇ ਚਰਨ ਵਿਸਾਰ ਦਿੰਦਾ ਹੈ।
ਤੇ ਫਿਰ ਇਹੀ ਸਾਰੇ ਦੁੱਖਾਂ ਦਾ ਕਾਰਨ ਬਣਦਾ ਹੈ।
ਹਾਂਜੀ, ਇਹੀ ਅਸ਼ਾਂਤੀ, ਬੇਚੈਨੀ ਤੇ ਦੁੱਖਾਂ ਦੀ ਜੜ੍ਹ ਹੈ।
ਪਰ ਗੁਰਬਾਣੀ ਸਿਰਫ ਸਮੱਸਿਆ ਨਹੀਂ ਦੱਸਦੀ, ਹੱਲ ਵੀ ਦੱਸਦੀ ਹੈ।
ਬਿਲਕੁਲ, ਇਹੀ ਤਾਂ ਗੁਰਬਾਣੀ ਦੀ ਖਾਸੀਅਤ ਹੈ। ਰਹਾਉ ਦੀ ਤੁਕ ਵਿੱਚ ਗੁਰੂ ਸਾਹਿਬ ਆਸ ਬਣਾਉਂਦੇ ਹਨ।
ਉਹ ਕਿਹੜੀ ਤੁਕ ਹੈ?
ਜਗ ਜੀਵਨ ਦਾਤਾ ਜਨ ਸੇਵਕ ਤੇਰੇ, ਤਿਨ ਕੇ ਤੈ ਦੂਖ ਨਿਵਾਰੇ, ਇੱਕ ਰਹਾਉ।
ਵਾਹ, ਮਤਲਬ ਭਾਵੇਂ ਦੂਜਾ ਪਾਉ ਸਾਨੂੰ ਭਟਕਾਉਂਦਾ ਹੈ, ਪਰ ਆਸਰਾ ਫਿਰ ਵੀ ਉਸ ਪ੍ਰਭੂ ਦਾ ਹੀ ਹੈ।
ਹਾਂਜੀ।
ਉਹ ਸਾਰੇ ਜਗਤ ਨੂੰ ਜੀਵਨ ਦੇਣ ਵਾਲਾ ਦਾਤਾ ਹੈ।
ਤੇ ਜਿਹੜੇ ਉਸ ਦੇ ਸੇਵਕ ਬਣ ਜਾਂਦੇ ਨੇ, ਉਸ ਦੀ ਸ਼ਰਨ ਆ ਜਾਂਦੇ ਨੇ।
ਉਹ ਉਹਨਾਂ ਦੇ ਸਾਰੇ ਦੁੱਖ ਦੂਰ ਕਰ ਦਿੰਦਾ ਹੈ।
ਹਾਂ, ਉਹ ਸਾਰੇ ਦੁੱਖ, ਖਾਸ ਕਰਕੇ ਉਹ ਜਿਹੜੇ ਮਾਇਆ ਦੇ ਮੋਹ, ਦੂਜੇ ਭਾਉ ਕਰਕੇ ਪੈਦਾ ਹੁੰਦੇ ਨੇ, ਉਹਨਾਂ ਨੂੰ ਖਤਮ ਕਰ ਦਿੰਦਾ ਹੈ।
ਤਾਂ ਇਸ ਦਾ ਮਤਲਬ ਹੈ ਕਿ ਅੱਜ ਦੇ ਸਮੇਂ ਵਿੱਚ ਵੀ ਜਦੋਂ ਲੋਕ ਇੰਨੀਆਂ ਮੁਸ਼ਕਿਲਾਂ, ਮਾਨਸਿਕ ਤਣਾਅ, ਬਿਮਾਰੀਆਂ, ਆਰਥਿਕ ਤੰਗੀਆਂ ਝੱਲ ਰਹੇ ਨੇ,
ਤਾਂ ਉਹਨਾਂ ਦਾ ਹੱਲ ਕਿੱਥੇ ਹੈ?
ਉਹਨਾਂ ਦਾ ਹੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਸੇਧ ਲੈਣ ਵਿੱਚ ਹੈ।
ਬਿਲਕੁਲ, ਗੁਰੂ ਦੀ ਸ਼ਰਨ ਵਿੱਚ ਆਉਣਾ, ਗੁਰਬਾਣੀ ਨੂੰ ਵਿਚਾਰਨਾ ਤੇ ਉਸ ਅਨੁਸਾਰ ਜੀਵਨ ਜਿਉਣ ਦਾ ਯਤਨ ਕਰਨਾ, ਇਹੀ ਰਾਹ ਹੈ ਦੁੱਖਾਂ ਤੋਂ ਛੁਟਕਾਰਾ ਪਾਉਣ ਦਾ।
ਤਾਂ ਕੁੱਲ ਮਿਲਾ ਕੇ ਸਾਰੀ ਵਿਚਾਰ ਦਾ ਨਿਚੋੜ ਕੀ ਨਿਕਲਦਾ ਹੈ?
ਨਿਚੋੜ ਇਹੀ ਹੈ ਜੀ ਕਿ ਸਾਡੇ ਜੀਵਨ ਦੇ ਸਾਰੇ ਕੰਮ, ਸਾਰੀਆਂ ਪ੍ਰਾਪਤੀਆਂ ਉਦੋਂ ਹੀ ਸਫਲ ਤੇ ਸਾਰਥਕ ਹਨ ਜੇ ਉਹਨਾਂ ਦਾ ਮੁੱਖ ਕੇਂਦਰ, ਉਹਨਾਂ ਦਾ ਨਿਸ਼ਾਨਾ ਪ੍ਰਭੂ ਦੀ ਯਾਦ ਤੇ ਉਸ ਨਾਲ ਮਿਲਾਪ ਦਾ ਯਤਨ ਹੋਵੇ।
ਤੇ ਜੇ ਇਹ ਨਿਸ਼ਾਨਾ ਭੁੱਲ ਗਿਆ?
ਤਾਂ ਫਿਰ ਭਾਵੇਂ ਦੁਨੀਆ ਦੀ ਨਜ਼ਰ ਵਿੱਚ ਅਸੀਂ ਕਿੰਨੇ ਵੀ ਕਾਮਯਾਬ ਹੋਈਏ, ਗੁਰੂ ਸਾਹਿਬ ਦੇ ਬਚਨਾਂ ਅਨੁਸਾਰ ਉਹ ਜੀਵਨ ਤ੍ਰਿਗ ਹੈ, ਵਿਅਰਥ ਹੈ।
ਬਹੁਤ ਗਹਿਰੀ ਸੋਚ ਹੈ। ਤਾਂ ਅੰਤ ਵਿੱਚ ਸਾਰਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ।
ਹਾਂਜੀ, ਜ਼ਰੂਰ।
ਕੀ ਅਸੀਂ ਆਪਣੇ ਰੋਜ਼ ਦੇ ਕੰਮਾਂ ਨੂੰ, ਆਪਣੀ ਨੌਕਰੀ, ਪੜ੍ਹਾਈ, ਘਰ ਦੇ ਕੰਮ, ਲੋਕਾਂ ਨਾਲ ਮਿਲਣ ਵਰਤਣ ਨੂੰ ਸਿਰਫ ਦੁਨਿਆਵੀ ਕੰਮ ਹੀ ਸਮਝਦੇ ਹਾਂ, ਜਾਂ ਕੀ ਅਸੀਂ ਉਹਨਾਂ ਨੂੰ ਉਸ ਪੌੜੀ ਦੇ ਡੰਡੇ ਸਮਝ ਸਕਦੇ ਹਾਂ ਜਿਨ੍ਹਾਂ ਰਾਹੀਂ ਅਸੀਂ ਪ੍ਰਭੂ ਵੱਲ ਜਾਣਾ ਹੈ?
ਇਹ ਬਹੁਤ ਵਧੀਆ ਨੁਕਤਾ ਹੈ ਸੋਚਣ ਲਈ।
ਅੱਜ ਅਸੀਂ ਆਪਣੀ ਸੋਚ ਜਾਂ ਆਪਣੇ ਕਿਸੇ ਕੰਮ ਵਿੱਚ ਕਿਹੜਾ ਛੋਟਾ ਜਿਹਾ ਬਦਲਾਅ ਲਿਆ ਸਕਦੇ ਹਾਂ ਜਿਸ ਨਾਲ ਉਹ ਕੰਮ ਵੀ ਪ੍ਰਭੂ ਨਾਲ ਜੁੜਨ ਦਾ ਇੱਕ ਸਾਧਨ ਬਣ ਜਾਵੇ?
ਬਿਲਕੁਲ, ਇਹ ਹਰ ਇੱਕ ਨੇ ਆਪਣੇ ਅੰਦਰ ਝਾਤੀ ਮਾਰ ਕੇ ਦੇਖਣਾ ਹੈ। ਚੰਗਾ ਜੀ, ਆਸ ਹੈ ਸਾਰਿਆਂ ਦਾ ਦਿਨ ਵਧੀਆ ਤੇ ਬਰਕਤ ਵਾਲਾ ਰਹੇ। ਕਿਰਪਾ ਕਰਕੇ ਇਸ ਵਿਚਾਰ ਚਰਚਾ ਦੌਰਾਨ ਗੁਰਬਾਣੀ ਦੇ ਉਚਾਰਨ ਵਿੱਚ ਜਾਂ ਕਿਸੇ ਵੀ ਹੋਰ ਭੁੱਲ ਚੁੱਕ ਲਈ ਖਿਮਾ ਕਰਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।